ਸਾਡੇ ਪਿੰਡ ਚ ਨਾ ਸਿਲੰਡਰਾਂ ਵਾਲੇ ਫੜੇ ਨੇ, ਕਿਸੇ ਸਿਲੰਡਰ ਦੇ ਵਿੱਚ
ਗੁਪਤਾ ਭਾਰਤ ਗੈਸ ਵਾਲੇ ਆ ਬਈ, ਗੁਪਤਾ ਭਾਰਤ ਗੈਸ। ਆਹ 15,900 ਦਾ ਸਿਲੰਡਰ ਆ, 14 ਕਿਲੋ ਗੈਸ ਹੋ ਗਈ। 29,900 ਚਾਹੀਦਾ ਸੀ ਤੇ ਆਹ ਦੇਖ ਲਓ ਜੀ, 22,360 ਹੈ। ਆਹ ਦੇਖੋ ਜੀ, ਆਹ 15,900 ਹੈ, 29,900 ਚਾਹੀਦਾ ਸੀ, ਆਹ 28,600 ਹੈ, 1 ਕਿਲੋ 300 ਗ੍ਰਾਮ ਘੱਟ ਹੈ, 28,100 ਹੈ।
30 30।
ਜਾਗੋ ਗ੍ਰਾਹਕ ਜਾਗੋ, ਇੱਦਾਂ ਦੀਆਂ ਆਪਾਂ ਮਸ਼ਹੂਰੀਆਂ ਬਹੁਤ ਦੇਖਦੇ ਰਹਿੰਦੇ ਹਾਂ, ਪਰ ਜਾਗਦਾ ਕੋਈ ਨਹੀਂ। ਆਪਾਂ ਸਿਲੰਡਰ ਜਿਹੜੇ ਚੁੱਪਚਾਪ ਲੈ ਲੈਂਦੇ ਹਾਂ, ਕੋਈ ਇਹਦਾ ਵਜਨ ਨਹੀਂ ਕਰਦੇ। ਅਤੇ ਅੱਜ ਇੱਕ ਕੇਸ ਆ ਜਿਹੜਾ ਮਾਮਲਾ ਸਾਹਮਣੇ ਆਇਆ ਪਿੰਡ ਸੁਖਲੱਧੀ ਦਾ, ਜਿੱਥੇ ਸਿਲੰਡਰਾਂ ਵਿੱਚ ਜਿਹੜੀ ਗੈਸ ਆ ਉਹ ਘੱਟ ਪਾਈ ਗਈ ਹੈ। ਪਿੰਡ ਵਾਲਿਆਂ ਨੇ ਮੌਕੇ 'ਤੇ ਚੈਕਿੰਗ ਕੀਤੀ ਤਾਂ ਇਹ ਫੜੇ ਗਏ। ਸ਼ਿਕਾਇਤ ਕਰਨ 'ਤੇ ਨਾਪਤੋਲ ਵਿਭਾਗ ਵੱਲੋਂ ਅਫਸਰ ਆਏ ਹੈ, ਜੋ ਕਿ ਹੁਣ ਗੈਸ ਸਿਲੰਡਰਾਂ ਦਾ ਨਾਪਤੋਲ ਕਰਨਗੇ ਵੀ ਕਿੰਨੇ ਗੈਸ ਸਿਲੰਡਰਾਂ 'ਚ ਗੈਸ ਘੱਟ ਸੀ ਤੇ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਐਵੇਂ ਗੱਲੀ ਬਾਤੀ ਕੁਝ ਨਹੀਂ ਹੁੰਦਾ ਹੁੰਦਾ, ਜਿੰਨਾ ਚਿਰ ਕਾਰਵਾਈ ਹੋਵੇ ਕੋਈ ਨਹੀਂ ਸੁਧਰਨਾ।
ਠੀਕ ਹੈ ਜੀ। ਆ ਪਿੰਡ
ਕਦੇ ਕੱਢੀ ਨਹੀਂ ਯਾਰ ਇਹ।
ਹਾਂ, ਪਹਿਲਾਂ
ਇਹ ਤਾਂ ਕਹਿੰਦੇ ਅਸੀਂ ਐਂ ਗੱਡੀ ਲਿਆਏ ਆ।
ਰਾਤ ਗੱਡੀ ਲੈ ਕੇ ਆਏ ਆ ਕਹਿੰਦੇ।
ਚਲੋ ਕੋਈ ਗੱਲ ਨਹੀਂ, ਆਪਣੇ ਕੋਲ ਸਿਲੰਡਰ ਘੱਟ ਆ ਤਾਂ ਘੱਟ ਆ, ਇਹ ਜ਼ਿੰਮੇਵਾਰ ਆ ਜਾਂ ਇਹਨਾਂ ਦੀ ਏਜੰਸੀ ਜ਼ਿੰਮੇਵਾਰ ਆ?
ਏਜੰਸੀ ਜ਼ਿੰਮੇਵਾਰ ਹੈ।
ਏਜੰਸੀ ਜ਼ਿੰਮੇਵਾਰ ਹੈ ਇਹ।
ਉਹ ਤਾਂ ਨਿਕਲਦੇ ਹੀ ਨਹੀਂ ਵਿੱਚੋਂ, ਠੀਕ ਹੈ ਨਾ? ਇਹ ਬੇਕਸੂਰੇ ਹੋਏ ਤਾਂ ਨਿਕਲ ਜਾਣਗੇ, ਏਜੰਸੀ ਤੇ ਤਾਂ ਕੇਸ ਪੈਣਾ ਹੀ ਪੈਣਾ।
ਬਸ ਏਜੰਸੀ ਤੇ ਪਾਉਣਾ ਸਾਡੇ ਪਿੰਡ।
ਠੀਕ ਹੈ ਨਾ?
ਮਾੜਾ ਜਿਹਾ ਦੇਖੋ ਜੀ।
ਤੁਸੀਂ ਐਂ ਕਰੋ, ਪਹਿਲਾਂ ਛੇ ਸੱਤੇ ਆਏ ਰੱਖੋ। ਉਹ ਭਾਈ ਓਏ, ਇੱਕ ਬੰਦਾ ਵੀਡੀਓ ਵਾਲਾ ਰਹਿ ਜਾ, ਦੂਜੇ ਸਾਰੇ ਇੱਧਰ ਹੋ ਜਾਓ ਬਾਈ ਬਣ ਕੇ। ਉਹ ਸਾਰਿਆਂ ਨੂੰ ਦਿਸੇ ਸਿਲੰਡਰ ਚੱਕ ਕੇ ਰੱਖਦੇ ਨੂੰ। ਸਾਰੇ ਇੱਧਰ ਹੋ ਜਾਓ। ਆ ਲਈ ਆਓ ਸਿਲੰਡਰ।
ਬਾਈ ਵੇਟ ਲੈ ਲਈ, ਵੇਟ ਲੈ ਲਈ, ਪਰ ਲੈ।
ਇੱਕ ਹੋਰ ਸੀਗਾ। ਦੇ ਦਿਓ ਥੋੜਾ ਥੋੜਾ।
ਨਾਪਤੋਲ ਵਿਭਾਗ ਵੱਲੋਂ ਜਿੰਨੇ ਵੀ ਸਿਲੰਡਰ ਚੈੱਕ ਕੀਤੇ ਗਏ, ਤਕਰੀਬਨ 12 ਸਿਲੰਡਰ ਚੈੱਕ ਕੀਤੇ, ਜਿਹਦੇ ਵਿੱਚੋਂ 10 ਸਿਲੰਡਰਾਂ ਵਿੱਚ 2 ਤੋਂ 2.5 ਕਿਲੋ, 3 ਕਿਲੋ ਤੱਕ ਗੈਸ ਘੱਟ ਪਾਈ ਗਈ ਤੇ ਸਾਰੇ ਸਿਲੰਡਰਾਂ ਦੇ ਨੰਬਰ ਵਿਭਾਗ ਨੇ ਨੋਟ ਕੀਤੇ ਤੇ ਕਾਰਵਾਈ ਕਰਨ ਦਾ ਉਹਨਾਂ ਨੇ ਕਿਹਾ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ, ਕਿਉਂਕਿ ਜਿਹੜੇ ਗ੍ਰਾਹਕ ਆ ਉਹਨਾਂ ਦੀ ਲੁੱਟ ਹੋਈ ਹੈ ਇਹ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਘਰ ਘਰ ਪਤਾ ਚੱਲ ਸਕੇ। ਆਪਾਂ ਕਹਿ ਦਿੰਦੇ ਹਾਂ ਸਾਡੇ ਘਰੇ ਦੋ ਲਾ ਦੀ, ਸਾਡੇ ਘਰੇ ਦੋ ਲਾ ਦੀ ਸਿਲੰਡਰ, ਵੇਟ ਕੋਈ ਕਰਦਾ ਨਹੀਂ, ਤਾਂ ਵਜਨ ਜ਼ਰੂਰ ਕਰਿਆ ਕਰੋ। ਆਹ ਦੇਖੋ ਕਿਵੇਂ ਇੱਕ ਗੱਡੀ 'ਚੋਂ ਕਿੰਨੇ ਘੱਟੋ ਘੱਟ 12-13 ਸਿਲੰਡਰ ਆ ਜਿਹੜੇ ਜਿਨ੍ਹਾਂ 'ਚੋਂ ਗੈਸ ਘੱਟ ਹੈ ਅਤੇ ਕਿੰਨੇ ਇਹਨਾਂ ਨੇ ਵੰਡ ਵੀ ਦਿੱਤੇ। ਅਤੇ ਸੋ ਆਪਣੇ ਆਪਣੇ ਜਦੋਂ ਵੀ ਤੁਸੀਂ ਸਿਲੰਡਰ ਲੈਂਦੇ ਹੋ, ਵਜਨ ਜ਼ਰੂਰ ਕਰਿਆ ਕਰੋ। ਨਾਪਤੋਲ ਵਿਭਾਗ ਦੇ ਅਫਸਰਾਂ ਨੇ ਦੱਸਿਆ ਵੀ ਇਹਨਾਂ ਕੋਲੇ ਕੰਡਾ ਹੋਣਾ ਜ਼ਰੂਰੀ ਹੈ ਜਿਹਤੇ ਇਹ ਵਜਨ ਕਰਕੇ ਦੇਣਗੇ, ਅਤੇ ਆਪਦੇ ਕੰਡੇ ਨਾਲ ਵੀ ਤੁਸੀਂ ਜ਼ਰੂਰ ਜੋਕਿਆ ਕਰੋ, ਤਾਂ ਹੀ ਆਪਾਂ ਲੁੱਟ ਤੋਂ ਬਚ ਸਕਦੇ ਹਾਂ।
ਸੀਰੀਅਲ ਨੰਬਰ ਹੈਗਾ 244467S।
67 S ਜੀ। 2444
67S।
ਕਿੰਨਾ ਆ ਰਿਹਾ ਗ੍ਰੋਸ weight?
27426।
24 ਤਾਂ ਨਹੀਂ ਇਹਨੂੰ 27 400। ਇਹਦਾ ਫੇਰ ਵੀ ਦੇਖਣਾ ਪਊ ਆਪਾਂ ਨੂੰ। 15.9।
15।
15.9 ਜੀ।
ਹਜੇ ਘਰਾਂ 'ਚ ਪਈ 4-4 ਕਿਲੋ ਘੱਟ ਸੀਲਾਂ ਲੱਗੀਆਂ।
22,300 ਜਮੇ ਹੈ ਨਾ।
ਕਮਾਲ ਹੀ ਕਰਤੀ।
ਤਾਂ ਹੀ ਤਾਂ ਬੈਠੇ ਉੱਪਰ ਪਏ 22 22 ਕਿਲੋ।
ਇੱਕ ਮਿੰਟ।
223129।
223129 ਐਸ ਜੀ। 2231 29 ਐਸ ਜੀ।
ਇਹ ਖਾਲੀ ਹੈ ਕਿਵੇਂ? ਇਹ ਖਾਲੀਆਂ ਚ
ਖਾਲੀਆਂ ਜੀ।
ਯਾਰ 20 22 ਕਿਲੋ ਗੈਸ ਤੈਨੂੰ ਐ ਕੌਣ ਚੁਕਾ ਦੂ?
ਗੈਸ ਨਹੀਂ 20 22 ਕਿਲੋ ਇਹ।
ਇਹ ਸਿਲੰਡਰ ਹੀ ਗੱਡੀ ਨੂੰ ਲਾਈ ਜਾਂਦੇ ਆ।
ਸਿਲੰਡਰ ਦਾ
ਘਰੋਂ ਚੱਕਿਆ ਉਹ ਫਿਰ ਤਾਂ।
ਚੁੱਪ ਕਰ ਜੋ 2 ਮਿੰਟ।
ਸੀਰੀਅਲ ਨੰਬਰ 101079 ਹੈ ਨਾ?
ਹਾਂ, 0।
ਪੂੰਝ ਲਿਆ ਕਰੋ ਯਾਰ ਮਾੜਾ ਜਿਹਾ।
15 9 ਹੈ ਜੀ। ਹਾਂ ਹਾਂ, ਤਾਂ ਮੈਂ ਲਈ ਜਾਣੀ।
29 1।
ਸੀਰੀਅਲ ਨੰਬਰ ਬੋਲੋ।
ਸੀਰੀਅਲ ਨੰਬਰ ਹੈਗਾ 25779 ਹੈ।
ਹਾਂਜੀ, 25779 ਜੀ।
ਕਰ ਲਓ, ਫਟਾਫਟ ਕਰ ਲਓ।
ਵਜਨ ਹੈਗਾ ਜੀ 29।
ਕਰ ਲੈ, ਕਰ ਲੈ।
ਹਾਂ, 170 539 ਜੀ।
ਐਸ ਨਾਲ ਹੈ।
15
ਇਹਨਾਂ ਟੁੱਟੀਆਂ ਵੀ ਕੀ ਹੈ? ਨਹੀਂ, ਇਹਦਾ ਨਾ ਗੱਲ ਸੁਣ ਮੇਰੀ, ਕੋਈ ਮਾਰਕਰ ਹੈਗਾ ਜਾਂ ਚਾਕ ਜਾਂ ਮਾਰਕਰ ਲਈਏ ਇਹਨਾਂ ਤੇ।
ਇੱਧਰ ਇੱਧਰ ਆਇਆ ਜਵਾਨ, ਇੱਧਰ ਦੀ ਆਇਆ। ਚੱਲ ਕੋਈ ਨਹੀਂ, ਗਾਂਹ ਆ ਜਾ ਭਾਈ ਯੂਟਿਊਬਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਉਂਦਾ ਆ ਜਾ, ਇਧਰੇ ਗੇਟ ਬੰਦ ਕਰਾ ਜਾਦੂ।
ਹਾਂਜੀ, ਅੱਜ ਪਿੰਡ ਸਕਲੱਦੀ ਵਿੱਚ ਜਿਹੜੀ ਘੱਟ ਗੈਸ ਦਾ ਮਾਮਲਾ ਸਾਹਮਣੇ ਆਇਆ ਸੀ, ਉਹਦੇ ਵਿੱਚ ਨਾਪ ਤੋਲ ਵਿਭਾਗ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ, ਗੱਡੀ ਦੀ ਜ਼ਬਤ ਕਰ ਲਈ ਗਈ ਹੈ। ਅਖੀਰ ਵਿੱਚ ਅਸੀਂ ਇਹੀ ਕਹਾਂਗੇ ਜੀ, ਜਦੋਂ ਵੀ ਤੁਹਾਡੇ ਪਿੰਡ ਗੈਸ ਦੇਣ ਲਈ ਕੋਈ ਵੀ ਗੱਡੀ ਆਉਂਦੀ ਹੈ ਤਾਂ ਆਪਣਾ ਗੈਸ ਸਿਲੰਡਰ ਤੋਲ ਕੇ ਲਓ, ਜਿੰਨਾ ਵਜਨ ਬਣਦਾ ਓਨਾ ਲਓ ਅਤੇ ਨਹੀਂ ਲੁੱਟ ਦਾ ਤੁਸੀਂ ਵੀ ਸ਼ਿਕਾਰ ਹੋ ਸਕਦੇ ਹੋ। ਅਤੇ ਅੱਜ ਇੱਥੇ ਅਧਿਕਾਰੀ ਆਏ, ਉਹਨਾਂ ਨੇ ਵੀ ਦੱਸਿਆ ਵੀ ਤੁਸੀਂ ਜੋਖ ਕੇ ਲਓ, ਪਹਿਲਾਂ ਬੁਕਿੰਗ ਕਰਾਓ ਗੈਸ ਦੀ। ਜਦੋਂ ਵੀ ਸਿਲੰਡਰ ਤੁਹਾਡੇ ਘਰ ਆਉਂਦਾ ਤਾਂ ਉਹਦਾ ਵਜਨ ਕਰੋ ਤਾਂ ਜੋ ਤੁਸੀਂ ਇਸ ਲੁੱਟ ਦਾ ਸ਼ਿਕਾਰ ਨਾ ਹੋਵੋ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਪਿੰਡ ਪਿੰਡ ਇਹੀ ਹਾਲ ਹੈ। ਧੰਨਵਾਦ ਜੀ, ਵੀਡੀਓ ਦੇਖਣ ਲਈ ਸ਼ੇਅਰ ਜ਼ਰੂਰ ਕਰਿਓ।